स्वाहा। एतावानस्य महिमातो धिया स्वाहा। हरिः ॐ मा कृष्णेशाय महते ज्ञानराज्याय।
ਇਨਕਲਾਬ ਜ਼ਿੰਦਾਬਾਦ। ਸੋ ਅ, ਸਾਡੀਆਂ ਰਗਾਂ ਦੇ ਵਿੱਚ ਜੋ ਇਨਕਲਾਬੀ ਖੂਨ ਦੌੜ ਰਿਹਾ ਹੈ, ਜੋ ਪੰਜਾਬ ਵਾਸੀਆਂ ਦੀ ਖਾਸੀਅਤ ਮੰਨੀ ਜਾਂਦੀ ਹੈ ਕਿ ਹਰ ਜੰਗ ਦੇ ਵਿੱਚੋਂ ਪਹਿ- ਪਹਿਲੇ ਅੱਗੇ ਹੋ ਕੇ ਖੜ੍ਹੇ ਹੁੰਦੇ ਆ, ਅੱਜ ਸ਼ਾਇਦ ਉਸ ਧਰਤੀ ਤੇ ਆ ਕੇ ਖੜ੍ਹੇ ਆ ਜਿੱਥੋਂ ਇਹ ਗੁਣ ਪੈਦਾ ਹੋਏ ਨੇ। ਸੋ ਅ, ਕੋਟਨ ਕੋਟ ਪ੍ਰਣਾਮ ਹੈ ਉਹਨਾਂ ਸਾਰੇ ਸ਼ਹੀਦਾਂ ਨੂੰ ਜਿਨ੍ਹਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਆਪਣੇ ਬਲੀਦਾਨ ਦਿੱਤੇ ਤਾਂ ਕਿ ਅਸੀਂ ਖੁੱਲ੍ਹੀ ਸ- ਹਵਾ ਦੇ ਵਿੱਚ ਸਾਹ ਲੈ ਸਕੀਏ। ਔਰ ਜ਼ਰੂਰ ਚਾਹਾਂਗੇ ਵੀ ਜਿਸ ਜੋ ਅ, ਜਿਸ ਸੋਚ ਦੇ ਨਾਲ ਉਹਨਾਂ ਨੇ ਭਾਰਤ ਵਰਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਆਪਣੀਆਂ ਸ਼ਹੀਦੀਆਂ ਦਿੱਤੀਆਂ, ਉਸ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਇਸ ਧਰਤੀ ਨੂੰ ਫਿਰ ਤੋਂ ਅ, ਰੰਗਲੇ ਪੰਜਾਬ ਦੀ ਜਿਹੜੀ ਦਿਸ਼ਾ ਉਹ ਦੇ ਸਕੀਏ, ਫਿਰ ਤੋਂ ਇਸ ਭਾਰਤ ਵਰਸ਼ ਨੂੰ ਸੋਨੇ ਦੀ ਚਿੜੀਆ ਬਣਾਉਣ ਦੇ ਵਿੱਚ ਸਫਲ ਹੋ ਸਕੀਏ। ਔਰ ਹਮੇਸ਼ਾ ਕੋਸ਼ਿਸ਼ ਕਰਦੇ ਰਹਾਂਗੇ ਕਿ ਉਹਨਾਂ ਦੇ ਦਿੱਤੇ ਹੋਏ ਅਸੂਲ ਜਾਂ ਉਹਨਾਂ ਦੇ ਦਿਖਾਏ ਹੋਏ ਰਾਸਤੇ ਤੇ ਅਸੀਂ ਸਾਰੇ ਰਲ ਕੇ ਚੱਲੀਏ ਤਾਂ ਕਿ ਅਸੀਂ ਸਮਾਜ ਦਾ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਉਨੀ ਸੇਵਾ ਕਰ ਸਕੀਏ।
ਲੰਬੇ ਸਮੇਂ ਤੋਂ ਰਸਤੇ ਦੀ ਮੰਗ ਕੀਤੀ ਜਾ ਰਹੀ ਮੈਮ, ਕਹਿੰਦੇ ਸਿੱਧਾ ਰਸਤਾ ਜਿਹੜਾ, ਤਾਂ ਕਿ ਜਿਹੜੇ ਬਾਹਰੋਂ ਦੂਰ ਦੁਰਾਡੇ ਤੋਂ ਲੋਕ ਆਉਂਦੇ ਉਹਨਾਂ ਨੂੰ ਜਿਹੜੀ ਆ ਸੌਖ।
ਜੀ ਬਿਲਕੁਲ, ਅ, ਗੱਲ ਕੀਤੀ ਹੈ ਇਹਨਾਂ ਨੇ ਤਾਂ we will check it into the matter ਕੀ।
ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਚੁਰਾਨਵੇਂ ਦਾ ਸ਼ਹੀਦੀ ਦਿਵਸ ਹੈ। ਕਈ ਸਾਲਾਂ ਤੋਂ ਸਾਡੇ ਪਹਿਲਾਂ ਬਜ਼ੁਰਗ ਇੱਥੇ ਉਹਨਾਂ ਦੀ ਹਵਨ ਜੱਗ ਕਰਾਉਂਦੇ ਸੀ ਤੇਈ ਮਾਰਚ ਨੂੰ, ਔਰ ਫਿਰ ਸਾਡੇ ਫਾਦਰ, ਮੈਂ ਔਰ ਟਰਸਟ ਦੇ ਮੈਂਬਰ ਸਾਰੇ ਰਲ ਕੇ ਇੱਥੇ ਅਸੀਂ ਸ਼ਹੀਦ ਸੁਖਦੇਵ ਥਾਪਰ ਦੀ ਜਨਮ ਸਥਲੀ ਤੇ ਅਸੀਂ ਹਵਨ ਜੱਗ ਕਰਾਈਦਾ ਹੈ, ਕਿਉਂਕਿ ਉਹਨਾਂ ਦਾ ਸੰਸਕਾਰ ਨਹੀਂ ਹੋਇਆ। ਅੰਗਰੇਜ਼ ਸਰਕਾਰ ਨੇ ਚੌਵੀ ਤਰੀਕ ਦੀ ਹਾਈ ਕੋਰਟ ਜਿਹੜਾ ਸੀ ਲਾਹੌਰ ਦੇ ਵਿੱਚ, ਉਹਨਾਂ ਨੇ ਚੌਵੀ ਤਰੀਕ ਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਪਰ ਅੰਗਰੇਜ਼ ਸਰਕਾਰ ਮਹਾਤਮਾ ਗਾਂਧੀ ਤੋਂ ਡਰਦੀ ਹੋਈ ਉਹਨਾਂ ਨੇ ਤੇਈ ਨੂੰ ਹੀ ਰਾਤ ਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ। ਉਹਨਾਂ ਦੀ ਅਸਥੀਆਂ ਨਹੀਂ ਲੱਭੀਆਂ। ਇਸ ਕਰਕੇ ਅਸੀਂ ਉਹਨਾਂ ਦੀਆਂ ਰੂਹਾਂ ਭਟਕਦੀਆਂ, ਇਸ ਕਰਕੇ ਅਸੀਂ ਉਹਨਾਂ ਦੀ ਸ਼ਾਂਤੀ ਲਈ ਹਵਨ ਜੱਗ ਕਰਾਈਦਾ ਔਰ ਕਰਾਉਂਦੇ ਰਵਾਂਗੇ। ਅਸੀਂ ਨਹੀਂ, ਸਾਡੇ ਅੱਗੇ ਆਉਣ ਵਾਲੀ ਪੀੜ੍ਹੀ ਕਰਾਏਗੀ।
ਸਰ, ਤੁਸੀਂ ਪੀੜ੍ਹੀ ਦੀ ਗੱਲ ਕਰਦੇ ਹੋ, ਅੱਜ ਦੀ ਪੀੜ੍ਹੀ ਨੂੰ ਤੁਸੀਂ ਜਿਹੜੀ ਜਨਰੇਸ਼ਨ ਹੈਗੀ ਆਪਣੀ ਹਿੰਦੁਸਤਾਨ ਦੀ, ਕੀ ਜਾਣਦੀ ਸੁਖਦੇਵ ਸਿੰਘ ਥਾਪਰ ਨੂੰ?
ਨਹੀਂ ਜਾਣਦੇ ਨਾ ਜੀ। ਸੁਖਦੇਵ ਥਾਪਰ ਹੈ। ਜੇ ਇੱਕ ਸੁਖਦੇਵ ਸਿੰਘ ਲੱਗਿਆ ਹੁੰਦਾ ਨਾ, ਜੇ ਭਗਤ ਸਿੰਘ ਦੇ ਨਾਲ ਸਿੰਘ ਲੱਗਿਆ ਤੇ ਰਾਜਗੁਰੂ ਨਾਲ ਵੀ ਸਿੰਘ ਲੱਗਿਆ ਹੁੰਦਾ, ਤੇ ਉਹਨਾਂ ਦੀ ਪ੍ਰਤਿਮਾ ਰਾਸ਼ਟਰ ਜਿਹੜੀ ਵਿਧਾਨ ਉੱਥੇ ਉੱਥੇ ਹੈਗੀ ਪਾਰਲੀਮੈਂਟ 'ਚ ਪਹਿਲੋਂ ਲੱਗੀ ਹੁੰਦੀ।
ਹਾਂ, ਸੁਖਦੇਵ, ਹਾਂ, ਸੁਖਦੇਵ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਇਹ ਕਿਉਂਕਿ ਹਿੰਦੂ ਹੈ, ਇਸ ਕਰਕੇ ਇਹਨੂੰ ਅਣਦੇਖਾ ਕੀਤਾ ਜਾ ਰਿਹਾ ਪੰਜਾਬ ਸਰਕਾਰ। ਮੈਂ ਤਾਂ ਫਿਰ ਬਾਰ-ਬਾਰ ਅਪੀਲ ਕਰਦਾ, ਰਾਸ਼ਟਰਪਤੀ ਨੂੰ ਅਪੀਲ ਕੀਤੀ ਹੈ, ਪ੍ਰਧਾਨ ਮੰਤਰੀ ਨੂੰ, ਦਸ ਦਸ ਸਾਲ ਹੋ ਗਏ, ਦੋ ਵਾਰ ਉਹਨਾਂ ਨੇ ਮੈਨੂੰ ਸਨਮਾਨ ਕੀਤਾ। ਉੱਥੇ ਹੀ ਮੇਰਾ ਇਹੀ ਸਵਾਲ ਸੀਗਾ ਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ ਤਿੰਨ ਜਿਸਮ ਇੱਕ ਜਾਨ ਹੈ, ਉਹਨਾਂ ਨੂੰ ਅਲੱਗ ਨਾ ਕਰੋ। ਜੇ ਆਪਾਂ ਅਲੱਗ ਕਰਾਂਗੇ, ਇਹਨਾਂ ਉਹਨਾਂ ਦੀਆਂ ਰੂਹਾਂ ਭਟਕਦੀਆਂ ਅੱਗੇ ਹੀ ਹੈ, ਉਹਨਾਂ ਨੂੰ ਇਕੱਠਾ ਕਰਨ ਦੀ ਬਜਾਏ ਆਪਾਂ ਉਹਨਾਂ ਨੂੰ ਅਲੱਗ ਕਰ ਰਹੇ ਹਾਂ। ਇਹ ਬੜੀ ਬੇਇਨਸਾਫੀ ਹੈ।
ਅੱਜ ਅਸੀਂ ਸਾਰੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਸੁਖਦੇਵ ਥਾਪਰ ਜੀ ਦਾ ਅੱਜ ਇੱਥੇ ਨਕਹਿਰੇ ਦੇ ਵਿੱਚ ਅਸ਼ੋਕ ਥਾਪਰ ਜੀ ਦੇ ਵੱਲੋਂ ਰੱਖਿਆ ਗਿਆ। ਸੋ ਹਮੇਸ਼ਾ ਦੀ ਤਰ੍ਹਾਂ ਇਸ ਸਾਲ ਅੱਜ ਵੀ ਇਹਨਾਂ ਨੇ ਇੱਥੇ ਉਹਨਾਂ ਦਾ ਸ਼ਹੀਦੀ ਦਿਵਸ ਦੇ ਮੌਕੇ 'ਤੇ ਪ੍ਰੋਗਰਾਮ ਕੀਤਾ। ਅੱਜ ਇੱਥੇ ਆਪਣਾ ਹਵਨ ਯੱਗ ਕਰਾਇਆ ਜਾ ਰਿਹਾ। ਸੋ ਮੈਂ ਇਹ ਮਹਾਨ ਦੇਸ਼ ਭਗਤਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਕਰਦਾ ਔਰ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਇਹਨਾਂ ਮਹਾਨ ਦੇਸ਼ਾਂ ਦੇ ਜੀਵਨ ਤੋਂ ਪ੍ਰੇਰਨਾ ਲਈਏ, ਉਹਨਾਂ ਦੇ ਵਿਖਾਏ ਹੋਏ ਰਸਤੇ ਦੇਸ਼ ਦੀ ਏਕਤਾ ਅਖੰਡਤਾ ਲਈ ਸਾਨੂੰ ਇਕਜੁੱਟ ਹੋ ਕੇ ਕੰਮ ਕਰਨਾ ਚਾਹੀਦਾ।
ਸਰ, ਨੌਜਵਾਨਾਂ ਲਈ ਕੀ ਸੁਨੇਹਾ, ਕਿਉਂਕਿ ਵੱਡੀ
ਨੌਜਵਾਨਾਂ ਦਾ ਇਹ ਫਰਜ਼ ਬਣਦਾ ਹੈ ਵੀ ਇਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣ, ਜਿਨ੍ਹਾਂ ਨੇ ਜਵਾਨੀ ਦੇ ਵਿੱਚ ਹੱਸਦੇ ਹੱਸਦੇ ਫਾਂਸੀ ਨੂੰ ਕਬੂਲ ਕੀਤਾ ਦੇਸ਼ ਦੀ ਰੱਖਿਆ ਦੇ ਵਾਸਤੇ। ਤੇ ਸਾਡਾ ਸਭ ਦਾ ਵੀ ਇਹ ਫਰਜ਼ ਬਣਦਾ ਕਿ ਆਪਣੇ ਦੇਸ਼ ਦੀ ਏਕਤਾ ਅਖੰਡਤਾ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ। ਓਕੇ ਵੀਰੇ।